ਸਮਾਣਾ ਟਾਵਰ ਮੋਰਚਾ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਪੰਥਕ ਇਕੱਠ ਰੱਖਿਆ ਗਿਆ। ਇਸ ਪੰਥਕ ਇਕੱਠ ਦੇ ਵਿੱਚ ਉਸ ਹਰ ਸ਼ਖਸੀਅਤ ਨੂੰ ਸੱਦਾ ਦਿੱਤਾ ਗਿਆ। ਮੁਸਲਿਮ ਭਾਈਚਾਰਾ, ਹਿੰਦੂ ਭਾਈਚਾਰਾ, ਈਸਾਈ ਭਾਈਚਾਰਾ ਤੇ ਸਿੱਖ ਭਾਈਚਾਰਾ ਸਾਰਾ ਹੀ ਇਕੱਤਰ ਹੋ ਕੇ ਭਾਈ ਗੁਰਜੀਤ ਸਿੰਘ ਜੀ ਦੇ ਹੱਕ ਦੇ ਵਿੱਚ ਗੱਲ ਕਰ ਰਹੇ ਨੇ, ਕਿਉਂਕਿ ਸਾਢੇ ਅੱਠ ਮਹੀਨਿਆਂ ਤੋਂ ਲਗਾਤਾਰ ਟਾਵਰ ਤੇ ਬੈਠੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋ ਰਹੀਆਂ ਬੇਅਦਬੀਆਂ ਤੇ ਕਾਨੂੰਨ ਬਣਾਉਣ ਦੀ ਮੰਗ ਕਰ ਰਹੇ ਨੇ। ਇੱਥੇ ਉਹ ਇੱਕ ਧਰਮ ਦੀ ਗੱਲ ਨਹੀਂ ਕਰਦੇ, ਉੱਥੇ ਸਾਰੇ ਹੀ ਧਰਮਾਂ ਦੇ ਗ੍ਰੰਥਾਂ ਦੀ ਹੋ ਰਹੀਆਂ ਬੇਅਦਬੀਆਂ ਤੇ ਕਾਨੂੰਨ ਦੀ ਮੰਗ ਕਰਦੇ ਨੇ। ਅੱਜ ਮੁਸਲਿਮ ਭਾਈਚਾਰਾ ਜਿੱਥੇ ਇਕੱਤਰ ਹੋਇਆ, ਉੱਥੇ ਹੀ ਹਿੰਦੂ ਭਾਈਚਾਰਾ ਵੀ ਪਹੁੰਚਿਆ। ਬ੍ਰਾਹਮਣ ਸਭਾ ਦੇ ਸਾਡੇ ਨਾਲ ਅਸ਼ੋਕ ਜੀ ਮੌਜੂਦ ਨੇ, ਜਿਹੜੇ ਖਾਸ ਤੌਰ ਤੇ ਅੱਜ ਇੱਥੇ ਪਹੁੰਚੇ ਨੇ। ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਭਾਰੀ ਬਾਰਿਸ਼ ਹੋਣ ਦੇ ਬਾਵਜੂਦ ਵੀ ਇੱਥੇ ਪੰਥਕ ਇਕੱਠ ਉਸੇ ਹੀ ਤਰ੍ਹਾਂ ਹੋਇਆ ਜਿਵੇਂ ਅਸੀਂ ਚਾਹੁੰਦੇ ਸੀ ਕਿ ਭਾਈ ਗੁਰਜੀਤ ਸਿੰਘ ਜੀ ਦੇ ਹੱਕ ਦੇ ਵਿੱਚ ਗੱਲ ਕਰਨ ਦੇ ਲਈ ਇਕੱਠ ਜਿਹੜਾ ਉਹ ਹੋਵੇ। ਅਸ਼ੋਕ ਜੀ, ਤੁਸੀਂ ਸਟੇਜ ਤੋਂ ਇਹ ਵੀ ਗੱਲ ਕਹੀ ਹੈ ਕਿ ਇਹ ਬਹੁਤ ਵੱਡੀ ਗੱਲ ਹੈ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਜਾਂ ਕੋਈ ਵੀ ਗ੍ਰੰਥ ਕਹਿ ਦਈਏ ਆਪਾਂ, ਉਹਨਾਂ ਦੀਆਂ ਹੋ ਰਹੀਆਂ ਬੇਅਦਬੀਆਂ ਤੇ ਕਾਨੂੰਨ ਨਹੀਂ ਬਣ ਰਿਹਾ, ਤੇ ਜੇ ਤੁਹਾਡਾ ਵੱਸ ਚੱਲੇ ਤੇ ਤੁਸੀਂ ਕਿਹਾ ਕਿ ਮੈਂ ਗੋਲੀ ਵੀ ਮਾਰ ਦਵਾਂ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਤੁਹਾਡਾ Ek Onkar Media ਚੈਨਲ ਦਾ ਇੱਥੇ ਪਹੁੰਚਣ ਤੇ ਸਭ ਦਾ ਸਵਾਗਤ ਕਰਦਾ ਤੇ ਸਾਰਿਆਂ ਨੂੰ, ਜਿੰਨੇ ਸਰੋਤੇ ਨੇ, ਸਾਰੇ ਮੇਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ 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 ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਸਾਡੇ ਭਾਈ ਗੁਰਜੀਤ ਸਿੰਘ ਜੀ ਖਾਲਸਾ ਕਿੰਨੇ ਮਹੀਨਿਆਂ ਤੋਂ ਟਾਵਰ ਤੇ ਬੈਠੇ ਨੇ, ਇਹ ਕਿਹੜਾ ਕੋਈ ਇਕੱਲੇ ਆਪਣੇ ਵਾਸਤੇ ਕੋਈ ਇਨਸਾਫ ਦੀ ਮੰਗ ਨਹੀਂ ਕਰ ਰਹੇ।
ਬਿਲਕੁਲ
ਇਹ ਸਾਰੇ ਜੋ ਧਰਮਾਂ ਦੇ ਗ੍ਰੰਥ ਨੇ, ਜੋ ਖਾਸ ਕਰਕੇ ਸਾਡੇ ਸਿੱਖ ਧਰਮ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਉਹ ਜਗ ਜਗਦੀ ਜੋਤ ਦੇ ਜਿਸ ਤਰ੍ਹਾਂ ਗੁਰੂ ਕਿਹਾ ਗਿਆ, ਉਹਨਾਂ ਦੇ ਵਾਸਤੇ ਪਲੱਸ ਨਾਲ ਸਾਡੇ ਦੂਏ ਧਰਮਾਂ ਦੇ ਵਾਸਤੇ ਜੋ ਗ੍ਰੰਥਾਂ ਦੇ
ਬਿਲਕੁਲ, ਗੀਤਾ ਆ, ਕੁਰਾਨ ਹੈ, ਜੋ ਵੀ।
ਗੀਤਾ, ਕੁਰਾਨ, ਬਾਈਬਲ, ਉਹਨਾਂ ਵਾਸਤੇ ਵੀ ਜੋ ਕੋਈ ਕਾਨੂੰਨ ਬਣਾਉਣ ਦੀ ਗੱਲ ਕੀਤੀ ਸੀ, ਜੋ ਸਾਡੇ ਹੁਣ ਮੌਜੂਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਉਹਨਾਂ ਨੇ ਜਦੋਂ ਚੋਣ ਬਣ ਆਪਣੀ ਉਹਦਾ ਕਰ ਰਹੇ ਸੀ, ਉਹ ਉਸ ਟਾਈਮ ਸਰਕਾਰ ਬਣਨ ਤੋਂ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਵੀ ਕਿਹਾ ਸੀ ਵੀ ਮੈਂ ਜਦੋਂ ਸਰਕਾਰ ਵਿੱਚ ਆ ਗਿਆ ਤਾਂ ਮੈਂ ਇਹ ਕਾਨੂੰਨ ਮੈਂ ਖੁਦ ਆਪ ਬਣਾਵਾਂਗਾ। ਇਹ ਕਾਨੂੰਨ ਜੇ ਪੰਜਾਬ ਸਰਕਾਰ ਖੁਦ ਬਣਾ ਵੀ ਸਕਦੀ ਹੈ, ਪਰ ਸਾਨੂੰ ਕੁਝ ਪਿੱਛੇ ਲੰਬੇ ਸਮੇਂ ਤੋਂ ਅਸੀਂ ਜਿਸ ਤਰ੍ਹਾਂ ਭਾਈ ਸਾਹਿਬ ਉਰੇ ਬੈਠੇ ਨੇ, ਅਸੀਂ ਸ਼ੁਕਰਗੁਜ਼ਾਰ ਕਰਦੇ ਹਾਂ ਗੁਰੂ ਮਹਾਰਾਜ ਦਾ ਕਿ ਉਹਨਾਂ ਨੇ ਉਹਨਾਂ ਨੂੰ ਜੋ ਇੰਨੀ ਬਖਸ਼ਿਸ਼ ਕੀਤੀ ਹੈ, ਇੰਨੇ ਲੰਬੇ ਸਮੇਂ ਤੋਂ ਇੰਨੇ ਉੱਚੇ ਜਗ੍ਹਾ ਤੇ ਉਹ ਬੈਠੇ ਨੇ। ਪਰ ਪਰ ਜਿਸ ਤਰ੍ਹਾਂ ਲੋਕ, ਮੈਂ ਲੋਕਾਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਸਾਰੇ ਇਕੱਠੇ ਹੋ ਕੇ ਆਪਾਂ ਸਰਕਾਰ ਨੂੰ ਜਗਾਈਏ। ਸਰਕਾਰ ਸੁੱਤੀ ਪਈ ਹੈ, ਸਰਕਾਰ ਦੇ ਹੱਥ 'ਚ ਹੈ ਕਾਨੂੰਨ ਬਣਾਉਣਾ, ਇਹਨਾਂ ਨੇ ਮੰਨਿਆ ਵੀ ਹੋਇਆ। ਮੈਂ ਇੱਕ ਗੱਲ ਦੀ ਗੱਲ ਕਰਦਾ ਵੀ ਜਿਸ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜੇ ਮੈਨੂੰ ਹੁਕਮ ਕਰਦੇ ਨੇ, ਜਿਸ ਤਰ੍ਹਾਂ ਦਾ ਵੀ ਹੁਕਮ ਕਰਨਗੇ ਮੈਂ ਸਿਰ ਮੱਥੇ ਕਬੂਲ ਕਰੂੰਗਾ, ਚਾਹੇ ਜੋ ਮਰਜ਼ੀ ਹੁਕਮ ਮੈਨੂੰ ਕਰ ਦੇਣ, ਚਾਹੇ ਮੈਨੂੰ ਆਪਣੇ ਆਪ ਨੂੰ ਕਹਿ ਦੇਣ, ਚਾਹੇ ਮੈਨੂੰ ਕਿਸੇ ਵਾਸਤੇ ਕਹਿ ਦੇਣ, ਮੈਂ ਉਹ ਉਸੇ ਗੱਲਾਂ ਤੇ ਮੈਂ ਪੂਰਾ ਉਤਰੂੰਗਾ। ਮੈਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਜ਼ਿਆਦਾ ਵਿਸ਼ਵਾਸ ਰੱਖਦਾ ਹਾਂ।
ਅਸ਼ੋਕ ਜੀ, ਸਾਢੇ ਅੱਠ ਮਹੀਨਿਆਂ ਤੋਂ ਤੁਸੀਂ ਭਾਈ ਗੁਰਜੀਤ ਸਿੰਘ ਜੀ ਨੂੰ ਟਾਵਰ ਤੇ ਬੈਠੇ ਦੇਖ ਰਹੇ ਹੋ ਕਿ ਉਹ ਟਾਵਰ ਤੇ ਬੈਠ ਕੇ ਇੱਕੋ ਹੀ ਮੰਗ ਕਰ ਰਹੇ ਨੇ। ਕੀ ਕਹਿਣਾ ਚਾਹੋਗੇ? ਇੰਨੀ ਸਰਦੀ ਆਈ, ਹਨੇਰੀਆਂ ਆਈਆਂ, ਹੁਣ ਵੀ ਦੇਖੋ ਪਹਿਲਾਂ ਬਾਰਿਸ਼ ਹੋਈ ਆ, ਇਕੱਠ ਹੋਣ ਤੋਂ ਪਹਿਲਾਂ ਟੈਂਟ ਲਾਇਆ, ਸਭ ਭਿੱਜ ਗਿਆ ਹਨਾ, ਤੇ ਉਹ ਇੰਨੇ ਟਾਈਮ ਤੋਂ ਉੱਪਰ ਬੈਠੇ ਹੋਏ ਨੇ ਪਰ ਕਿਸੇ ਨੂੰ ਦਰਦ ਨਹੀਂ ਹੈ।
ਭੈਣ ਜੀ, ਇਹੀ ਇਹੀ ਤਾਂ ਰੋਣਾ ਹੋ ਰਿਹਾ ਵੀ ਜਿਹੜੀ ਜਿਹੜੇ ਸਰਕਾਰ ਨੂੰ ਬਦਲਾਵ ਦੀ ਸਰਕਾਰ ਆਈ ਸੀ, ਉਹ ਖੁਦ ਇਹ ਗੱਲਾਂ ਕਹਿ ਰਹੇ ਸੀ, ਹੁਣ ਉਹ ਆਪਣੇ ਵਾਅਦੇ ਤੋਂ ਮੁੱਕਰ ਰਹੇ ਨੇ। ਸਾਨੂੰ ਇਹੀ ਨਹੀਂ ਸਮਝ ਆ ਰਹੀ ਵੀ ਉਹ ਉਸ ਇਨਸਾਨ ਨੇ ਕੀ ਕਿਸੇ ਦਾ ਵਿਗਾੜਿਆ। ਉਹ ਸਿਰਫ ਸਾਰੇ ਧਰਮਾਂ ਵਾਸਤੇ ਬੈਠਾ ਹੈ। ਇਸ ਕਰਕੇ ਮੈਂ ਸਾਰੇ ਧਰਮਾਂ ਨੂੰ ਬੇਨਤੀ ਕਰਦਾ ਕਿ ਉਸ ਭਰਾ ਨੂੰ ਆਪਾਂ ਸਾਡੇ ਗੁਰਜੀਤ ਸਿੰਘ ਖਾਲਸਾ ਜੀ ਵੱਲ ਦੇਖੀਏ, ਉਹਨਾਂ ਦੇ ਵੀ ਬੱਚੇ ਨੇ, ਉਹਨਾਂ ਦੇ ਪ੍ਰਤੀ ਆਪਾਂ ਦੇਖੀਏ। ਆਪਾਂ ਸਾਰੇ ਦੇਸ਼ ਵਾਸਤੇ ਇਹ, ਸਾਰੇ ਧਰਮਾਂ ਵਾਸਤੇ ਇਹ ਕਾਨੂੰਨ ਬਣਨਾ। ਇਹ ਪੰਜਾਬ ਤੋਂ ਆਪਾਂ ਐਂ ਸ਼ੁਰੂਆਤ ਕਰੀਏ, ਬਹੁਤ ਚੰਗੀ ਗੱਲ ਹੋਵੇਗੀ। ਪੰਜਾਬ ਹਮੇਸ਼ਾ ਮੋਹਰੀ ਸੂਬਾ ਰਿਹਾ ਹਰ ਇੱਕ ਕੰਮ ਦੇ ਵਿੱਚ, ਜਿੱਥੇ ਵੀ ਕਿਤੇ ਸ਼ਹੀਦੀਆਂ ਦੇਣੀਆਂ ਪਈਆਂ ਨੇ, ਹਰ ਇੱਕ ਕੌਮ ਦਾ ਬੰਦਾ ਹਰ ਇੱਕ ਮੋਹਰੀ ਹੋ ਕੇ ਚੱਲਦਾ ਰਿਹਾ। ਖਾਸ ਕਰਕੇ ਸਾਡਾ ਸਿੱਖ ਧਰਮ ਹੈ ਜੋ ਇਹ ਮੋਹਰੀ ਹੋ ਕੇ ਜੇ ਜ਼ੁਲਮ ਦੇ ਖਿਲਾਫ ਲੜਦਾ ਰਿਹਾ। ਤੇ ਮੈਂ ਸਾਰੇ ਭਰਾਵਾਂ ਨਾਲ, ਸਰਦਾਰ ਗੁਰਜੀਤ ਸਿੰਘ ਜੀ ਖਾਲਸਾ ਜੀ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ। ਮੈਨੂੰ ਜੋ ਹੁਕਮ ਕਰਨਗੇ ਮੈਂ ਉਸੇ ਤਰ੍ਹਾਂ ਉਹਨਾਂ ਨਾਲ ਚੱਲਾਂਗਾ ਤੇ ਸਾਰੇ ਮੋਰਚੇ ਦੇ ਵਿੱਚ ਅਸੀਂ ਜਿੰਨੇ ਵੀ ਵੱਧ ਤੋਂ ਵੱਧ ਗਿਣਤੀ ਵਧਾ ਕੇ ਅਸੀਂ ਆਪਣਾ ਰੋਡ ਜਾਮ ਕਰਨੇ ਪਏ, ਅਸੀਂ ਸਰਕਾਰ ਦੇ ਖਿਲਾਫ ਅਸੀਂ ਰੋਡ ਜਾਮ ਕਰਕੇ ਵੀ ਇਨਸਾਫ ਲਵਾਂਗੇ ਔਰ ਇਹ ਆਪਣੇ ਮੋਰਚੇ ਨੂੰ ਫਤਿਹ ਕਰਾਂਗੇ, ਇਹ ਕਾਨੂੰਨ ਬਣਵਾ ਕੇ ਹਟਾਂਗੇ।
ਕਾਰਨ ਕੀ ਜੀ ਕਾਰਨ ਕੀ ਮੰਨਦੇ ਹੋ ਕਿ ਸਾਰਾ ਸਿੱਖ ਹੁਣ ਸਮਾਜ ਇਕੱਠਾ ਹੋ ਕੇ ਅਪੀਲ ਕਰ ਰਿਹਾ ਕਿ ਕਾਨੂੰਨ ਬਣ ਜਾਵੇ, ਪਰ ਐਡੀ ਕਿਹੜੀ ਵਿਪਤਾ ਆ ਜਾਊ ਕਿ ਜੇ ਕਾਨੂੰਨ ਬਣ ਗਿਆ ਤਾਂ ਕੋਈ ਖਤਰਾ ਲੱਗਦਾ ਇਸ ਚੀਜ਼ ਤੋਂ ਵੀ ਤੁਹਾਨੂੰ?
ਮੈਨੂੰ ਮੈਨੂੰ ਤਾਂ ਇਦਾਂ ਹੀ ਲੱਗਦਾ ਵੀ ਜਦੋਂ ਇਹ ਬਦਲਾਅ ਵਾਲੀ ਸਰਕਾਰ ਆਈ ਹੈ, ਇਸੇ ਨੇ ਕੁਛ ਨਾ ਕੁਛ ਪਹਿਲਾਂ ਡਰਾਮੇ ਕੀਤੇ ਹੋਣਗੇ।
ਹਾਂ।
ਨਹੀਂ ਕਦੇ ਕੋਈ ਮੈਂ ਦੇਖਦਾ ਵੀ ਜਿਹੜੀ ਪੰਥਕ ਸਰਕਾਰ ਹੁੰਦੀ ਹੈ ਉਹ ਕਦੇ ਆਪ ਬੇਅਦਬੀ ਨਹੀਂ ਕਰਾਉਂਦੀ, ਜਿਸ ਤਰ੍ਹਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੇਅਦਬੀਆਂ ਹੋਈਆਂ ਨੇ।
ਹੂੰ ਹੂੰ
ਮੈਨੂੰ ਤਾਂ ਇਹ ਸ਼ੱਕ ਲੱਗਦਾ ਵੀ ਇਸੇ ਸਰਕਾਰ ਦੇ ਕਿਤੇ ਬੰਦੇ ਵਿੱਚੋਂ ਨਾ ਨਿਕਲ ਆਉਣ ਜਿਹੜਾ ਇਹ ਕਾਨੂੰਨ ਨਹੀਂ ਬਣਾ ਰਹੀ।
ਹੂੰ
ਸੋ ਇਸ ਕਰਕੇ ਅਸੀਂ ਇੱਕ ਵਾਰ ਮੌਕਾ ਦੇਣਾ ਚਾਹੁੰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਨੂੰ, ਜੋ ਤੁਸੀਂ ਵਾਅਦਾ ਕੀਤਾ ਉਸ ਵਾਅਦੇ ਨੂੰ ਨਿਭਾ ਦਿਓ, ਨਹੀਂ ਫਿਰ ਖਾਲਸੇ ਔਰ ਸਾਰੇ ਧਰਮਾਂ ਦੇ ਇਕੱਠੇ ਹੋ ਕੇ ਲੋਕ ਫਿਰ ਇਹ ਗੱਲਾਂ ਆਪ ਮਨਵਾ ਲੈਣਗੇ। ਨਾ ਤੁਸੀਂ ਜਨਤਾ ਨੂੰ ਐ ਇੰਨੇ ਜ਼ਿਆਦਾ ਦੁਖੀ ਕਰੋ ਕਿ ਜਨਤਾ ਸਰਕਾਰ ਦੇ ਖਿਲਾਫ ਉੱਠ ਖੜੇ। ਸੋ ਮੈਂ ਬੇਨਤੀ ਕਰਦਾ ਕਿ ਇਹ ਕਾਨੂੰਨ ਬੜੀ ਸ਼ਾਂਤੀ ਨਾਲ ਬਣਾ ਕੇ ਸਾਨੂੰ ਇੱਥੇ ਜੋ ਸਾਡੇ ਭਾਈ ਗੁਰਜੀਤ ਸਿੰਘ ਖਾਲਸਾ ਜੀ ਨੇ ਉਹਨਾਂ ਨੂੰ ਬਾਜ ਜਿਤਾ ਕੇ ਬਰੀ ਉਤਾਰ ਉਤਾਰ ਲਿਆ ਜਾਵੇ ਥੱਲੇ।
ਬਿਲਕੁਲ। ਪ੍ਰਵੀਨ ਜੀ, ਤੁਹਾਡਾ ਕੀ ਕਹਿਣਾ? ਤੁਸੀਂ ਸਮਾਣੇ ਤੇ ਹੋ, ਇੱਥੇ ਹਰ ਕੋਈ ਕਹਿੰਦਾ ਕਿ ਜਦੋਂ ਭਾਈ ਗੁਰਜੀਤ ਸਿੰਘ ਜੀ ਸੱਦਾ ਦਿੰਦੇ ਨੇ ਕੌਮ ਨੂੰ ਤੇ ਪਰ ਬਹੁਤਾ ਇਕੱਠ ਨਹੀਂ ਹੁੰਦਾ, ਬਹੁਤ ਘੱਟ ਗਿਣਤੀ ਦੇ ਵਿੱਚ ਸਿੱਖ ਸੰਗਤ ਪਹੁੰਚਦੀ, ਇਸ ਬਾਰੇ ਤੁਹਾਡਾ ਕੀ ਕਹਿਣਾ?
ਸਭ ਤੋਂ ਪਹਿਲੇ ਤਾਂ ਮੈਂ ਭਾਈ ਗੁਰਜੀਤ ਸਿੰਘ ਜੀ ਖਾਲਸਾ ਜੀ ਨੂੰ ਇੱਕ ਚੀਜ਼ ਦੀ ਵਧਾਈ ਦਿੰਦਾ ਕਿ ਉਹਨਾਂ ਨੇ ਜਿਹੜਾ ਹੈ ਇੱਕ ਇਹ ਆਪਣੀ ਕੌਮ ਵਾਸਤੇ, ਮਤਲਬ ਸਾਰੀਆਂ ਕੌਮਾਂ ਵਾਸਤੇ ਜਿਹੜਾ ਇਹ ਮੁੱਦਾ ਚੱਕਿਆ।
ਜੀ
ਜਿਸ ਦਿਨ ਉਹਨਾਂ ਨੇ ਪਹਿਲੇ ਦਿਨ ਉੱਪਰ ਜਾ ਕੇ ਮਤਲਬ ਗਏ ਸੀਗੇ, ਉਸ ਦਿਨ ਮੈਂ ਪਹਿਲਾ ਬੰਦਾ ਸੀ ਜਿਹੜਾ ਮੈਂ ਪੋਸਟ ਪਾਈ ਵੀ ਜਿਹੜੇ ਲੜਨ ਵਾਲੇ ਹੁੰਦੇ ਨੇ ਉਹ ਕੁਛ ਹੀ ਲੋਕ ਹੁੰਦੇ ਨੇ, ਤੇ ਉਹਨਾਂ ਦੇ ਵਿੱਚ ਭਾਈ ਗੁਰਜੀਤ ਸਿੰਘ ਖਾਲਸਾ ਜੀ ਨੇ ਜਿਹੜਾ ਹੈ ਰੱਬ ਰੂਪੀ ਰੂਪ ਦਿਖਾਇਆ ਇਹਨਾਂ ਨੇ ਪੂਰਾ।
ਹਾਂ ਬਿਲਕੁਲ ਜੀ, ਹਾਂ ਜੀ,
ਔਰ ਅੱਜ ਤੁਸੀਂ ਦੇਖੋ ਦੋ ਸੌ ਸਤਵੰਜਾ ਦਿਨ ਹੋ ਗਏ। ਸਰਦੀ ਦੇ ਵਿੱਚ ਸਾਡੇ ਬੱਚੇ ਵੀ ਗੱਲ ਕਰਦੇ ਸੀ ਵੀ ਬੱਚੇ ਕਹਿੰਦੇ ਕਹਿੰਦੇ ਪਾਪਾ ਆਪਾਂ ਰਜਾਈ 'ਚ ਬੈਠੇ ਹਾਂ ਤੇ ਇਹ ਵਿਚਾਰੇ ਕਿਵੇਂ ਬੈਠੇ ਹੋਣੇ ਉੱਤੇ। ਮੈਂ ਕਿਹਾ ਬੇਟਾ ਆਪਾਂ ਜਿਹੜੀ ਚੀਜ਼ 'ਚ ਬੈਠੇ ਹਾਂ ਨਾ, ਇਹ ਉਸ ਤੋਂ ਵੀ ਜ਼ਿਆਦਾ ਹੈ। ਜੇ ਆਪਾਂ ਟੈਂਪਰੇਚਰ ਪੰਜ ਛੇ 'ਚ ਬੈਠੇ ਹਾਂ ਨਾ, ਤੇ ਇਹ ਉਹਨਾਂ ਦਾ ਟੈਂਪਰੇਚਰ ਮਾਈਨਸ 'ਚ ਹੈ, ਕਿਉਂਕਿ ਚਾਰ ਸੌ ਫੁੱਟ ਉੱਪਰ ਜਿਹੜੀ ਹੈ ਉਹ ਚੀਜ਼ ਅਲੱਗ ਹੈ। ਉਸ ਤੋਂ ਬਾਅਦ ਤੁਸੀਂ ਦੇਖੋ ਬੱਚਿਆਂ ਨੇ ਇਹ ਗੱਲ ਕੀਤੀ, ਸਾਨੂੰ ਵੀ ਲੱਗਿਆ, ਅਸੀਂ ਵੀ ਲੋਕਾਂ ਵੱਲ ਅਸੀਂ ਗੱਲ ਕੀਤੀ ਵੀ ਇਹ ਜਿਹੜਾ ਕਾਨੂੰਨ ਹੈ ਬਣਨਾ ਚਾਹੀਦਾ ਹੈ, ਕਿਉਂਕਿ ਕਾਨੂੰਨ ਇਹ ਇਹ ਆਪਾਂ ਰੋਜ਼ ਸਵੇਰੇ ਸ਼ਾਮ ਉੱਠ ਕੇ ਜਿਹੜਾ ਨਿਤਨੇਮ ਕਰਦੇ ਹਾਂ, ਭਗਵਾਨ ਨੂੰ ਮਨਾਉਂਦੇ ਹਾਂ, ਉਹਦੀ ਤਾਂ ਬੇਅਦਬੀ ਕਰਦੇ ਨੇ ਕੁਝ ਲੋਕ। ਉਹ ਉਹਨਾਂ ਪਿੱਛੇ ਤਾਂ ਆਪਾਂ ਕਾਨੂੰਨ ਮੰਗ ਰਹੇ ਹਾਂ ਵੀ ਇਹ ਨਾ ਹੋਵੇ, ਉਹਨੂੰ ਰੋਕਣ ਪਿੱਛੇ, ਚਾਹੇ ਕੋਈ ਹਿੰਦੂ, ਸਿੱਖ, ਮੁਸਲਮ, ਈਸਾਈ, ਕੋਈ ਵੀ ਧਰਮ ਹੈ, ਜਿਹੜਾ ਵੀ ਕੋਈ ਬੇਅਦਬੀ ਕਰਦਾ ਉਹ 'ਤੇ ਸਖਤ ਕਾਨੂੰਨ ਬਣਾਇਆ ਜਾਵੇ, ਉਹ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਹੋਵੇ, ਉਹ ਐਵੇਂ ਛੁੱਟ ਨਾ ਜਾਵੇ। ਜਿਵੇਂ ਹੁਣ ਅਸੀਂ ਬੱਚਿਆਂ ਦਾ ਬੱਚਿਆਂ ਦਾ ਐਕਸੀਡੈਂਟ ਹੋਇਆ ਸੀਗਾ, ਉਸ ਦੇ ਵਿੱਚ ਦਿਨ ਰਾਤ ਮਿਹਨਤ ਕੀਤੀ, ਪਹਿਲੇ ਦਿਨ ਤੋਂ ਲਾਸਟ ਤੱਕ ਅਸੀਂ ਉਹ ਜਿਹੜਾ ਹੈ ਮੋਰਚਾ ਜਿੱਤ ਹਾਸਲ ਕੀਤੀ ਹੈ ਔਰ ਸਾਰੇ ਦੇ ਸਾਰੇ ਜਿਹੜਾ ਹੈ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਉਹ ਅੰਦਰ ਕਰਾਏ ਨੇ। ਐਵੇਂ ਅਸੀਂ ਇਹ ਚਾਹੁੰਦੇ ਹਾਂ ਕਿ ਭਾਈ ਗੁਰਜੀਤ ਸਿੰਘ ਜੀ ਖਾਲਸਾ ਜੀ ਨੇ ਜਿਹੜੀ ਮੁਹਿੰਮ ਇਹ ਜਿਹੜੀ ਚਲਾਈ ਹੈ, ਆਪਾਂ ਸਾਰਿਆਂ ਨੂੰ ਰਲ ਮਿਲ ਕੇ ਇਕੱਠੇ ਹੋ ਕੇ ਹਮਲਾ ਮਾਰ ਕੇ ਉਹਨਾਂ ਦਾ ਸਾਥ ਦੇਣਾ ਚਾਹੀਦਾ। ਹਿੰਦੂ ਸਮਾਜ ਵੱਲੋਂ ਮੈਂ ਵੈਸੇ ਸ਼ਿਵ ਸੈਨਾ ਤੋਂ ਹਾਂ, ਪੰਜਾਬ ਦਾ ਉਪ ਪ੍ਰਧਾਨ ਹਾਂ ਉੱਧਰ ਬਾਲਾ ਸਾਹਿਬ ਠਾਕਰੇ ਜੀ ਦਾ, ਤੇ ਮੈਂ ਪਹਿਲੇ ਦਿਨ ਤੋਂ ਹੀ ਇਹਨਾਂ ਦੀ ਜਿਹੜੀ ਹੈ ਆਪਾਂ ਇਹਨਾਂ ਦੇ ਪ੍ਰਚਾਰ ਕਰ ਰਹੇ ਹਾਂ। ਜਿਹੜਾ ਮੋਰਚਾ ਲਗਾਇਆ ਸੀਗਾ, ਸੜਕ ਜਾਮ ਕੀਤਾ ਸੀ, ਸਭ ਤੋਂ ਵੱਧ ਆਪਾਂ ਉੱਥੇ ਇਕੱਠੇ ਹੋ ਕੇ ਅਸੀਂ ਉੱਥੇ ਖੜ੍ਹੇ ਹਾਂ, ਡਟੇ ਹਾਂ। ਤੇ ਚੀਫ ਸੈਕਟਰੀ ਕੋਲ ਵੀ ਜਦੋਂ ਮੌਕਾ ਮਿਲਿਆ, ਅਸੀਂ ਵੀ ਕਿਹਾ ਵੀ ਜੇ ਸਾਨੂੰ ਸੱਦਾ ਪੱਤਰ ਦੇਣਗੇ, ਅਸੀਂ ਵੀ ਚੀਫ ਸੈਕਟਰੀ ਕੋਲ ਜਾ ਕੇ ਅਸੀਂ ਭਾਈ ਗੁਰਜੀਤ ਸਿੰਘ ਖਾਲਸਾ ਜੀ ਬਾਰੇ ਅਸੀਂ ਦੱਸਾਂਗੇ ਵੀ ਜੋ ਉਹਨਾਂ ਨੇ।
ਸਮਾਣੇ ਦੇ ਨੇ ਭਾਈ ਗੁਰਜੀਤ ਸਿੰਘ ਜੀ, ਕਿਵੇਂ ਦੀ ਭਾਵਨਾ ਉਹਨਾਂ ਦੀ ਗੁਰੂ ਸਾਹਿਬ ਜੀ ਨੂੰ ਲੈ ਕੇ?
ਦੇਖੋ ਜੇ ਭਾਵਨਾ ਤੇ ਉਹਨਾਂ ਨੂੰ ਇੰਨੀ ਸ਼ਕਤੀ ਦਿੱਤੀ ਹੈ, ਦੋ ਸੌ ਸਤਵੰਜਾ ਦਿਨ ਹੋ ਗਏ ਨੇ। ਮੈਂ ਤਾਂ ਇਹ ਕਹਿੰਦਾ ਵੀ ਆਪਣੇ ਵਰਗਾ ਦਾ ਸ਼ਾਇਦ ਪਤਾ ਨਹੀਂ ਇੱਕ ਦਿਨ ਵੀ ਕੱਟੇ ਨਾ ਕੱਟੇ, ਪਤਾ ਨਹੀਂ ਕਿਵੇਂ ਉਹਨਾਂ ਨੇ ਪਰਮਾਤਮਾ ਨੇ ਹਰ ਹਾਂਜੀ
ਦੇਖੋ, ਉਹਨਾਂ ਦੀ ਸਿਹਤ ਵੀ ਬਹੁਤ ਖਰਾਬ ਹੋ ਗਈ ਸੀਗੀ ਪਿੱਛੇ ਜੇ, ਉਹਨਾਂ ਨੂੰ ਖੂਨ ਦੀਆਂ ਉਲਟੀਆਂ ਵੀ ਆਈਆਂ ਹੈਗੀਆਂ, ਮਤਲਬ ਕਿ ਇੰਨੀ ਹਾਲਤ ਨਾਜ਼ੁਕ ਸੀ ਕਿ ਉਹਨਾਂ ਨੂੰ ਪਤਾ ਨਹੀਂ ਕਦੋਂ ਜਿਹੜੀ ਉਹਨਾਂ ਦੀ ਸ਼ਹੀਦੀ ਹੋ ਸਕੇ, ਪਰ ਫਿਰ ਵੀ ਉਹ ਡਟੇ।
ਹਾਂਜੀ ਇਸ ਇਸ ਚੀਜ਼ ਦਾ ਜਿਹੜਾ ਹੈ ਸਾਨੂੰ ਵੀ ਦੁੱਖ ਹੋਇਆ ਵੀ ਉਹਨਾਂ ਦੇ ਰਹਿੰਦੇ, ਉਹਨਾਂ ਦੇ ਹੁੰਦੇ ਇਹ ਜਿਹੜਾ ਹੈ ਕਾਨੂੰਨ ਪਾਸ ਹੋ ਜੇ, ਉਹ ਵੀ ਇਹਦਾ ਇਹਦਾ ਸੁੱਖ ਮੰਨਣ ਵੀ ਉਹ ਲੋਕ ਵੀ ਮਤਲਬ ਉਹਨਾਂ ਦੀ ਪ੍ਰੇਸ ਕਰਨ ਵੀ।
ਹੂੰ
ਦੇਖੋ ਮੈਂ ਨਹੀਂ ਕਹਿੰਦਾ ਵੀ ਉਹ ਇੰਨਾ ਟਾਈਮ ਹੋ ਗਿਆ।
ਇੰਨਾ ਟਾਈਮ ਤਾਂ ਹੋ ਗਿਆ ਉਹਨਾਂ ਨੂੰ ਬੈਠੇ ਨੂੰ, ਕੀ ਹੁਣ ਸ਼ਹੀਦੀ ਦਾ ਇੰਤਜ਼ਾਰ ਕਰ ਰਹੇ ਨੇ ਕਿ ਫੇਰ ਕਾਨੂੰਨ ਬਣੂਗਾ?
ਮੈਂ ਆਹੀ ਕਹਿੰਦਾ ਵੀ ਨਲਾਇਕੀ ਹੈ ਸਰਕਾਰ ਦੀ, ਕਿਸ ਚੀਜ਼ ਦੀ ਮੰਗ ਹੈ? ਅਸੀਂ ਤਾਂ ਇਹੀ ਕਹਿੰਦੇ ਆ ਵੀ ਦੇਖੋ ਹੁਣ ਜਿਵੇਂ ਤੁਸੀਂ ਖੰਨੇ ਦੇ ਵਿੱਚ ਸਾਡੇ ਸ਼ਿਵਲਿੰਗ ਦੀ ਮੰਦਿਰ ਦੀ ਬੇਅਦਬੀ ਕੀਤੀ ਚੋਰਾਂ ਨੇ, ਰਾਤ ਨੂੰ ਸ਼ਿਵਲਿੰਗ ਪੜਤਾ ਚਾਂਦੀ ਦੇ ਤੇ ਸੋਨਾ ਚੁਰਾਉਣ ਵਾਸਤੇ, ਉਹ ਇੱਕ ਬੇਅਦਬੀ ਹੈ, ਉਹ ਐਵੇਂ ਛੁੱਟ ਗਏ। ਉਹਨਾਂ ਦੇ ਧਾਰਾ ਜਿਹੜੀ ਲੱਗੀ ਸੀ ਸਿਰਫ ਚੋਰੀ ਦੀ ਲੱਗੀ, ਉਹਨਾਂ ਦੇ ਧਾਰਾ ਉਹ ਤਾਂ ਨਹੀਂ ਲੱਗੀ ਦੋ ਸੌ ਪਚਾਨਵੇਂ, ਇਹ ਤਾਂ ਨਹੀਂ ਲੱਗੀ ਵੀ ਜੇ ਦੋ ਸੌ ਪਚਾਨਵੇਂ ਇਹ ਧਾਰਮਿਕ ਭਾਵਨਾਵਾਂ ਜਿਹੜਾ ਹੈ ਭੜਕਾਉਣ ਦੀਆਂ ਹੁੰਦੀ ਤੇ ਅੱਜ ਉਹ ਜੇਲ੍ਹ ਦੀਆਂ ਸਲਾਖਾਂ 'ਚ, ਇਹਦਾ ਮਹੀਨੇ ਬਾਅਦ ਚੋਰੀ ਦੇ ਕੇਸ 'ਚ ਬਾਹਰ ਆ ਗਏ ਅਗਲੇ।
ਇਸ ਕਰਕੇ ਸਾਨੂੰ ਸਭ ਨੂੰ ਸਾਥ ਦੇਣਾ ਚਾਹੀਦਾ। ਇਹ ਮੋਰਚੇ ਨੂੰ ਫਤਿਹ ਕਰਨਾ ਕਰਨ ਵਾਸਤੇ ਸਾਨੂੰ ਸਾਰਿਆਂ ਨੂੰ ਸੋਸ਼ਲ ਮੀਡੀਆ ਉੱਤੇ ਬਣ ਕੇ ਰਹਿਣਾ ਪੈਣਾ। ਸਭ ਨੂੰ ਜਿਹੜਾ ਹੈ ਸੱਦਾ ਪੱਤਰ, ਮੈਂ ਹੁਣ ਜਿਵੇਂ ਅੰਦਰ ਵੀ ਕਿਹਾ ਸੀਗਾ, ਜਦੋਂ ਵੀ ਤੁਸੀਂ ਕੋਈ ਆਪਣਾ ਇਹ ਮੋਰਚਾ ਦੇ ਵਿੱਚ ਕੋਈ ਵੀ ਪ੍ਰੋਗਰਾਮ ਉਲੀਕਦੇ ਨੇ, ਸਾਨੂੰ ਸਾਰਿਆਂ ਨੂੰ ਬੁਲਾਉਣ, ਅਸੀਂ ਸਾਰੇ ਇਕੱਠੇ ਹੋ ਕੇ ਇਹਨਾਂ ਦੇ ਨਾਲ ਰਲ ਕੇ ਆਪਣੇ ਸੋਸ਼ਲ ਮੀਡੀਆ ਤੋਂ ਪਾਈਏ, ਆਪਣੇ ਸਮਾਜ ਨੂੰ ਵੀ ਜਗਾਈਏ ਵੀ ਆਓ ਇਕੱਠੇ ਹੋ। ਇਹ ਕਿਸੇ ਇੱਕ ਦਾ ਮੁੱਦਾ ਨਹੀਂ ਹੈ, ਇਹ ਸਾਰਿਆਂ ਦਾ ਮੁੱਦਾ ਹੈ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਦਾ ਮੁੱਦਾ ਹੈ। ਇਹ ਲੜਾਈ ਇਕੱਲੇ ਭਾਈ ਗੁਰਜੀਤ ਸਿੰਘ ਖਾਲਸਾ ਜੀ ਦੀ ਹੈ, ਇਹ ਲੜਾਈ ਸਾਡੇ ਸਾਰਿਆਂ ਦੀ ਹੈ। ਲੜ ਜ਼ਰੂਰ ਹੋ ਰਹੇ ਨੇ ਉੱਤੇ, ਲੇਕਿਨ ਸਾਨੂੰ ਥੱਲੇ ਰਹਿ ਕੇ ਸਾਨੂੰ ਸਾਥ ਦੇਣਾ ਚਾਹੀਦਾ। ਉਹ ਵਿਚਾਰਾ ਦਿਨ ਰਾਤ ਕਿਵੇਂ ਕਿਸ ਤਰੀਕੇ ਨਾਲ ਇੱਕ ਇੱਕ ਦਿਨ ਕਿਵੇਂ ਬਰਦਾਸ਼ਤ ਕਰ ਰਿਹਾ ਹੋਣਾ। ਜਦੋਂ ਵੀ ਹੁਣ ਇੱਥੇ ਲਿਖਿਆ ਗਿਆ ਅਸੀਂ ਪੱਚੀ, ਅਸੀਂ ਤਕਰੀਬਨ ਸਤਾਰਾਂ ਤਰੀਕ ਨੂੰ ਦੇਖਿਆ ਵੀ ਪੱਚੀ ਯਾਰ ਪੱਚੀ ਤਰੀਕ ਤੱਕ ਇੰਨੇ ਦਿਨ ਫੇਰ ਪੈ ਗਏ, ਇੰਨੇ ਦਿਨ ਫੇਰ ਪੈ ਗਏ, ਵੀ ਕਿਵੇਂ ਉਹ ਗਰਮੀ ਕੱਟੂਗਾ। ਅਸੀਂ ਤਾਂ ਜਾ ਕੇ ਹੁਣ ਏਸੀ 'ਚ ਵੜ ਜਾਣਾ, ਉਹ ਵਿਚਾਰਾ ਫੇਰ ਉਹਦਾ ਬਿਨਾਂ ਪੱਖੇ ਦੇ ਸੁੱਤਾ ਪਿਆ।
ਹੂੰ ਬਿਲਕੁਲ, ਅਸੀਂ ਏਸੀਆਂ 'ਚ ਬੈਠੇ ਹਾਂ ਤੇ ਉਹ ਗਰਮੀ ਦੀ ਤਪਸ ਸਹਿ ਰਹੇ ਨੇ।
ਹਾਂਜੀ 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 ਬਿਲਕੁਲ।
ਬਹੁਤ ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਆ ਹਿੰਦੂ ਸਮਾਜ ਦੇ ਜਿਹੜੇ ਪ੍ਰਵੀਨ ਜੀ। ਸੋ ਜੁੜੇ ਰਹੋ Ek Onkar Media ਦੇ ਨਾਲ। ਜਿਸ ਤਰੀਕੇ ਦੇ ਨਾਲ ਸਾਰੇ ਧਰਮਾਂ ਦੇ ਗ੍ਰੰਥਾਂ ਦੇ ਬੇਅਦਬੀ ਤੇ ਕਾਨੂੰਨ ਬਣਾਉਣ ਦੀ ਮੰਗ ਕਰ ਰਹੇ ਨੇ, ਇਹ ਕੋਈ ਇੱਕ ਮਸਲਾ ਨਹੀਂ, ਇਹ ਸਾਰੇ ਹੀ ਧਰਮਾਂ ਦੇ ਗ੍ਰੰਥਾਂ ਦਾ ਮਸਲਾ ਹੈਗਾ ਤੇ ਜੇ ਬਣ ਜਾਏਗਾ ਤੇ ਸਾਰੇ ਹੀ ਧਰਮਾਂ ਦੇ ਲਈ ਕਾਨੂੰਨ ਜਿਹੜਾ ਕਿ ਉਹ ਬਣੇਗਾ।
ਇੱਧਰ ਵੀ ਇੱਧਰ ਵੀ ਦਿਓ ਮਾਈਕ।
ਜੀ ਬਿਲਕੁਲ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਬੇਨਤੀ ਹੈ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਵੱਡੇ ਵੱਡੇ ਡੇਰੇ ਬਣੇ ਨੇ, ਟਰੱਕਾਂ ਦੇ ਟਰੱਕ ਗਰਾਈ ਵੀ ਉਹ ਖੜਦੇ ਨੇ ਸੰਗਤਾਂ ਤੋਂ, ਪਰ ਉਹਨਾਂ ਦੇ ਅੰਦਰ ਐਂ ਜਾਪਦਾ ਪਿਆ ਵੀ ਗੁਰੂ ਗ੍ਰੰਥ ਸਾਹਿਬ ਦਾ ਦਰਦ ਹੈ ਨਹੀਂ।
ਜੀ ਬਿਲਕੁਲ, ਬਿਲਕੁਲ, ਹਾਂ ਜੀ ਬਿਲਕੁਲ,
ਬਿਲਕੁਲ ਇਸ ਗੱਲ ਤੋਂ ਸਬੂਤ ਹੋ ਗਿਆ ਵੀ ਜੇ ਉਹਨਾਂ ਦੇ ਅੰਦਰ ਵੀ ਦਰਦ ਹੋਵੇ, ਜਦੋਂ ਡੇਰਿਆਂ 'ਚੋਂ ਬਰਸੀਆਂ ਮਨਾਉਂਦੇ ਨੇ ਨਾ, ਬਹੁਤ ਵੱਡੇ ਵੱਡੇ ਲੱਖਾਂ ਦੇ ਇਕੱਠ ਕਰ ਲੈਂਦੇ ਨੇ, ਪਰ ਅੱਜ ਇੱਥੇ ਉਹ ਵੀ ਨਹੀਂ ਆ ਰਹੇ। ਤੇ ਦੂਜੀ ਦੁੱਖ ਵਾਲੀ ਇਹ ਗੱਲ ਹੈ ਵੀ ਅਸੀਂ ਧੜਿਆਂ 'ਚ ਵੰਡੇ ਗਏ ਆ ਤੇ ਗੁਰੂ ਗ੍ਰੰਥ ਸਾਹਿਬ ਬਾਰੇ ਨਹੀਂ ਵਿਚਾਰ ਕਰ ਰਹੇ। ਆ ਦੂਜਾ ਅਕਾਲੀ ਦਲ, ਤੀਜਾ ਅਕਾਲੀ ਦਲ, ਚੌਥਾ, ਪਤਾ ਨਹੀਂ ਕਿੰਨੇ ਅਕਾਲੀ ਦਲ ਬਣ ਗਏ ਨੇ। ਉਹ ਗੁਰਮੁਖੋ, ਜਦੋਂ ਦਿੱਲੀ ਦੇ ਵਿੱਚ ਤੁਹਾਡੀ ਨਸਲ ਕੁਸ਼ੀ ਹੋਈ ਸੀ ਨਾ, ਸਿਰਫ ਉਹਨਾਂ ਇਹ ਵੇਖਿਆ ਸੀ ਵੀ ਇਹਦੇ ਸਿਰ ਤੇ ਪੱਗ ਏ ਤੇ ਚਿਹਰੇ ਦੇ ਉੱਤੇ ਮੁੱਛ ਦਾੜਾ ਏ, ਇਹ ਸਰਦਾਰ ਏ। ਤੁਹਾਡੇ ਧੜੇ ਨਹੀਂ ਸਨ ਦੁਸ਼ਮਣਾਂ ਨੇ ਵੇਖੇ। ਮੇਰੀ ਹੁਣ ਵੀ ਸਾਰੀਆਂ ਜਥੇਬੰਦੀਆਂ ਨੂੰ, ਡੇਰੇਦਾਰਾਂ ਨੂੰ ਤੇ ਅਹੁਦੇਦਾਰਾਂ ਨੂੰ ਬੇਨਤੀ ਕੀਤੀ ਜਾਂਦੀ ਵੀ ਇੱਥੇ ਆਮ ਸੰਗਤ ਆ ਰਹੀ ਏ। ਅੱਜ ਬਾਬਾ ਕਸ਼ਮੀਰਾ ਸਿੰਘ ਪਹੁੰਚੇ ਨੇ ਲਾਹੌਰਾਂ ਵਾਲੇ, ਧੰਨਵਾਦ ਉਹਨਾਂ ਦਾ, ਜੀ ਆਇਆਂ, ਤੇ ਲੇਟ ਆਏ ਨੇ। ਬਹੁਤ ਵੱਡੀ ਸਾਡੇ ਸਮਾਣੇ ਚੋਂ ਕਹਿ ਲਓ ਵੀ ਉਹਨਾਂ ਦੇ ਨਾਲ ਸੰਗਤ ਜੁੜੀ ਏ। ਇਸੇ ਤਰ੍ਹਾਂ ਜਿੰਨੇ ਹੋਰ ਵੀ ਸਾਧੂ ਮਹਾਤਮਾ ਨੇ, ਚਾਹੇ ਉਹ ਪਟਿਆਲੇ ਵਾਲੇ ਬਾਬਾ ਅਮਰੀਕ ਸਿੰਘ ਨੇ, ਗੜ੍ਹੀ ਸਾਹਿਬ ਵਾਲੇ ਮਹਾਂਪੁਰਖ ਬਾਬਾ ਬਲਵੀਰ ਸਿੰਘ ਨੇ, ਜਿੰਨੇ ਵੀ ਮਹਾਂਪੁਰਖ ਨੇ, ਸਾਰਿਆਂ ਨੂੰ ਪਿੰਡਾਂ ਦੇ ਵਿੱਚ ਇਸ ਗੱਲ ਦਾ ਪ੍ਰਚਾਰ ਕਰਨਾ ਚਾਹੀਦਾ ਵੀ ਸਾਡਾ ਵੀਰ ਵੇਖੋ ਕਿੰਨੇ ਦਿਨਾਂ ਤੋਂ ਟਾਵਰ ਤੇ ਬੈਠਾ ਹੈ, ਇੱਥੋਂ ਇੱਥੋਂ ਤੱਕ ਨਹੀਂ ਪਹੁੰਚੇ ਹੈਗੇ।
ਬਿਲਕੁਲ, ਚਾਰ ਸੌ ਫੁੱਟ ਉੱਚਾ
ਮੇਰੀ ਇਹ ਬੇਨਤੀ,
ਪੰਜਾਬ ਤੋਂ ਬਾਹਰ ਤੇ ਨਹੀਂ ਹੈਗਾ, ਹੈ ਤਾਂ ਨੇੜੇ ਹੀ ਹੈ ਨਾ।
ਇਸ ਏਰੀਏ 'ਚ ਜਿਹੜੇ ਪੰਜ ਪੰਜ ਕਿਲੋਮੀਟਰ ਤੇ ਵੀ ਡੇਰੇ ਨੇ, ਉਹ ਵੀ ਬਾਬੇ ਨਹੀਂ ਆ ਰਹੇ। ਮੇਰੀ ਮਹਾਂਪੁਰਖਾਂ ਨੂੰ ਹੱਥ ਬੰਨ੍ਹ ਕੇ, ਮੇਰੀ ਕੋਈ ਕਿਸੇ ਨਾਲ ਵਿਰੋਧਤਾ ਨਹੀਂ ਹੈਗੀ, ਮੇਰੇ ਅੰਦਰ ਵੀ ਗੁਰੂ ਗ੍ਰੰਥ ਸਾਹਿਬ ਦਾ ਦਰਦ ਹੈ ਭਾਈ। ਸਾਰੇ ਜਥੇਬੰਦੀਆਂ ਨੂੰ, ਸਾਰਿਆਂ ਮਹਾਂਪੁਰਖਾਂ ਨੂੰ, ਸਾਰਿਆਂ ਨੂੰ, ਜਿੰਨਾ ਚਿਰ ਆਪਾਂ ਸਾਰੇ ਇੱਕ ਮੁੱਠ ਹੋ ਕੇ ਨਾ ਇਹ ਆਵਾਜ਼ ਨਹੀਂ ਨਾ ਉਠਾਉਂਦੇ, ਇਹ ਮਸਲਾ ਨਹੀਂ ਹੱਲ ਹੋਣਾ।
ਬਹੁਤ ਧੰਨਵਾਦ ਜੀ। ਸੋ ਹਰ ਇੱਕ ਸਿੱਖ ਦੀ ਭਾਵਨਾ ਹੈ ਕਿ ਜਿਹੜੇ ਜੀ ਜੀ ਸੁੱਖਾ ਸਿੰਘ
ਦਾਸ ਸੁੱਖਾ ਸਿੰਘ ਘੱਗਾ ਸਮੁੱਚੇ ਇਲਾਕੇ ਨੂੰ, ਸਮੁੱਚੀਆਂ ਜਥੇਬੰਦੀਆਂ ਨੂੰ, ਭਾਵੇਂ ਉਹ ਸਰਦਾਰ ਸਿਮਰਨ ਸਿੰਘ ਮਾਨ ਦੀ ਜਥੇਬੰਦੀ ਹੋਵੇ, ਚਾਹੇ ਵਾਰਸ ਪੰਜਾਬ ਦੀ ਹੋਵੇ, ਚਾਹੇ ਭਾਈ ਰਣਜੀਤ ਸਿੰਘ ਜਿਨ੍ਹਾਂ ਨੇ ਨਰਕਧਾਰੀਏ ਨੂੰ ਸੋਧਿਆ ਸੀ, ਜਿੰਨੀਆਂ ਵੀ ਜਥੇਬੰਦੀਆਂ ਦੇ ਜਥੇਦਾਰ ਨੇ, ਉਹਨਾਂ ਨੂੰ ਇਹ ਮਸਲਾ ਹੱਲ ਕਰਾਉਣ ਲਈ ਅੱਗੇ ਹੋ ਕੇ ਆਪ ਪਹੁੰਚਣ ਤੇ ਆਪਣੀਆਂ ਪੈਰੋਕਾਰਾਂ ਨੂੰ, ਆਪਣਿਆਂ ਸਿੱਖਾਂ ਸੇਵਕਾਂ ਨੂੰ ਵੀ ਬੇਨਤੀ ਕਰਕੇ ਲਿਆਉਣ ਤੇ ਤਾਂ ਮਸਲਾ ਹੱਲ ਹੋਣਾ ਹੈ। ਉਂਝ ਇਸ ਤਰ੍ਹਾਂ ਮਸਲਾ ਹੱਲ ਨਹੀਂ ਹੋਣਾ।
ਇਹ ਬਹੁਤ ਵੱਡਾ ਸਵਾਲ ਹੈ ਕਿ ਜਿਹੜੇ ਵੱਡੇ ਵੱਡੇ ਡੇਰੇ ਬਣੇ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਨੇ, ਪਰ ਉਹ ਇੱਥੇ ਕਿਉਂ ਨਹੀਂ ਪਹੁੰਚ ਰਹੇ? ਉਹ ਜਦੋਂ ਗੁਰੂ ਬਰਸ਼ੀਆਂ ਮਨਾਉਂਦੇ ਨੇ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਦੇ ਨੇ, ਗੁਰੂ ਸਾਹਿਬ ਜੀ ਨੂੰ ਨਤਮਸਤਕ ਹੁੰਦੇ ਨੇ, ਤਾਂ ਫਿਰ ਗੁਰੂ ਸਾਹਿਬ ਜੀ ਦੀ ਹੋ ਰਹੀ ਬੇਅਦਬੀ ਤੇ ਕਾਨੂੰਨ ਬਣਾਉਣ ਦੀ ਮੰਗ ਦੇ ਵਿੱਚ ਸਾਥ ਕਿਉਂ ਨਹੀਂ? ਬਹੁਤ ਵੱਡਾ ਸਵਾਲ ਹੈ।
ਆਮ ਸਿੱਖਾਂ ਨੂੰ ਵੀ ਬੇਨਤੀ ਹੈ ਭਾਈ, ਜਦੋਂ ਸਾਡਾ ਜਨਮ ਹੋਇਆ, ਸਾਡੀ ਮਾਂ ਨੇ ਉਦੋਂ ਵੀ ਸਾਡੀ ਅਰਦਾਸਾਂ ਕੀਤੀਆਂ।
ਜੀ ਬਿਲਕੁਲ, ਆਮ ਸਿੱਖਾਂ ਨੂੰ ਵੀ ਬੇਨਤੀ ਜਿਹੜੀ ਉਹ ਕੀਤੀ ਜਾ ਰਹੀ ਹੈ। ਬਿਲਕੁਲ, ਜਨਮ ਤੋਂ ਲੈ ਕੇ ਮਰਨ ਤੱਕ ਸਾਰੇ ਡੇਰੇ।
ਜੇ ਸਾਨੂੰ ਸਕੂਲੇ ਦਾਖਲ ਕਰਾਇਆ ਤਾਂ ਤਾਂ ਵੀ ਗੁਰੂ ਗ੍ਰੰਥ ਸਾਹਿਬ ਕੇ ਸਾਡੀ ਮਾਂ ਨੇ ਅਰਦਾਸਾਂ ਕੀਤੀਆਂ।
ਹਾਂ
ਸਾਡੀਆਂ ਨੌਕਰੀਆਂ ਕਾਰੋਬਾਰਾਂ ਵਾਸਤੇ ਸਾਡੇ ਆਨੰਦ ਘਰ ਗੁਰੂ ਦੀ ਹਜ਼ੂਰੀ 'ਚ, ਸਾਡੇ ਬਜ਼ੁਰਗਾਂ ਦੇ ਭੋਗ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ, ਤੇ ਜਦੋਂ ਨੱਚਣਾ ਕੁੱਦਣਾ ਹੁੰਦਾ ਉਦੋਂ ਪੈਲਸਾਂ 'ਚ, ਤੇ ਜਦੋਂ ਲੋੜ ਹੁੰਦੀ ਏ ਉਦੋਂ ਗੁਰਦੁਆਰਿਆਂ 'ਚ।
ਜੀ
ਕਿਤੇ ਅਸੀਂ ਗੁਰੂ ਗ੍ਰੰਥ ਸਾਹਿਬ ਦੋਗਲੀ ਨੀਤੀ ਜਿਹੜੇ ਵਰਤਣ ਡਏ ਆ ਨਾ, ਇਹ ਗੁਰਮੁਖ ਪਿਆਰਿਓ ਕਿਤੇ ਵੀ ਢੋਈ ਨਹੀਂ ਮਿਲਣੀ। ਜਦੋਂ ਤੇ ਲੋੜ ਏ ਉਦੋਂ ਗੁਰਦੁਆਰੇ, ਜਦੋਂ ਕਾਰਜ ਕਰਨੇ ਨੇ ਬੱਚੀ ਬੱਚਿਆਂ ਦੇ ਉਦੋਂ ਪੈਲਸਾਂ 'ਚ, ਤੇ ਰਾਗੀਆਂ ਢਾਡੀਆਂ ਨੂੰ ਦੇਣੇ ਨੇ ਦਸ ਰੁਪਈਏ ਉਹ ਵੀ ਗਲੇ ਜੇ, ਉਹਨਾਂ ਉੱਤੇ ਜਿਹੜੇ ਲੱਖਾਂ ਰੁਪਈਏ ਵਾਰਦੇ ਉਹਨਾਂ ਵੀ ਅੱਜ ਅੱਧ ਨੰਗੇ ਹੋ ਕੇ ਸਾਡੇ ਬੱਚਿਆਂ ਨੂੰ ਵੇਖ ਲਓ ਕੀ ਕਿੱਥੇ ਲਿਆ ਕੇ ਖਿਲਾਰਤਾ ਹੈ, ਕਿੱਥੇ ਅੱਧ ਨੰਗੀਆਂ ਨੇ ਉਹਨਾਂ ਨੇ ਸਾਡੇ ਬੱਚਿਆਂ ਨੂੰ ਗੰਦ ਪਾਤਾ ਹੈ।
ਬਿਲਕੁਲ, ਸੋਸ਼ਲ ਮੀਡੀਆ ਤੇ ਅੱਜ
ਅੱਜ ਸਾਡੇ ਬੱਚੇ ਨਸ਼ਿਆਂ ਦੇ, ਵਿਸ਼ਿਆਂ ਦੇ, ਵਿਕਾਰਾਂ ਦੇ ਆਦੀ ਕਰ ਛੱਡੇ ਨੇ। ਪਰ ਇੱਥੇ ਤੁਸੀਂ ਵੀ ਆਮ ਜਨਤਾ ਵੀ ਗੁਨਾਹਗਾਰ ਏ। ਮੈਨੂੰ ਮਹਾਰਾਜ ਨੇ ਤਿੰਨ ਬੱਚੇ ਦਿੱਤੇ, ਇੱਕ ਬੇਟੀ ਦੋ ਬੇਟੇ, ਤਿੰਨਾਂ ਦੇ ਜਿਹੜੇ ਆਨੰਦ ਕਾਰਜ ਨੇ ਕਾਰਜ ਨੇ ਉਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਹੋਏ ਨੇ। ਪੰਗਤ 'ਚ ਬਹਿ ਕੇ ਲੰਗਰ ਛਕਿਆ ਹੈ, ਬਿਨਾਂ ਦਾਜ ਤੋਂ ਦੋਵੇਂ ਨੂੰਹਾਂ ਵਿਆਹ ਕੇ ਲਿਆਂਦੀਆਂ ਨੇ। ਚਲੋ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਨਾਲ ਜੇ ਕੋਈ ਸਬੂਤ ਕਰਦੇ, ਮੈਨੂੰ ਸਾਰੀ ਜ਼ਿੰਦਗੀ 'ਚ ਅੱਜ ਤੱਕ ਪੈਲਸ 'ਚ ਨਹੀਂ ਗਏ ਹੈਗੇ, ਬਿਲਕੁਲ ਬਾਈਕਾਟ ਰੱਖਿਆ ਪੈਲਸਾਂ ਦਾ ਦਾਸ ਨੇ। ਇਸ ਕਰਕੇ ਮੇਰੀ ਗੁਰਸਿੱਖਾਂ ਨੂੰ ਬੇਨਤੀ ਏ, ਤੁਸੀਂ ਉਹਨਾਂ ਨੂੰ ਲੱਖਾਂ ਰੁਪਈਆ ਦਿੰਦੇ ਹੋ ਪ੍ਰੋਗਰਾਮਾਂ ਦੇ ਬੁਕਿੰਗ ਦਾ, ਹਜ਼ਾਰਾਂ ਰੁਪਈਆ ਉਹਨਾਂ ਦੇ ਉੱਤੋਂ ਦੀ ਵਾਰਦੇ ਹੋ। ਜੇ ਅੱਜ ਸਾਡਾ ਪੰਜਾਬ ਲੱਚਰਪੁਣੇ ਦੀ ਦਰਿਆ 'ਚ ਰੁੜਿਆ ਜਾਂਦਾ ਤੇ ਤੁਸੀਂ ਵੀ ਦੋਸ਼ੀ ਹੋ। ਉਹਦੇ ਦੋਸ਼ੀ ਹੈ ਹੀ ਹੈ ਨੇ, ਉਹਨਾਂ ਨੇ ਆਪਣੇ ਕਾਰੋਬਾਰ ਬਣਾ ਲਏ ਵੱਡੇ ਵੱਡੇ, ਤੁਸੀਂ ਦੇਣ ਡਏ ਹੋ ਮਾਇਆ ਉਹਨਾਂ ਨੂੰ, ਉਹ ਸੋਸ਼ਲ ਮੀਡੀਆ ਤੇ ਗੰਦ ਪਾ ਰਹੀਆਂ ਨੇ। ਇਸ ਕਰਕੇ ਗੰਦ ਤਾਂ ਰੁਕੇਗਾ ਜੇ ਤੁਸੀਂ ਗੁਰੂ ਮਹਾਰਾਜ ਦੇ ਲੜ ਲੱਗੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰੂ ਮੰਨੋ ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਬਾਣੀ ਬਾਣੇ ਦੇ ਧਾਰਨੀ ਹੋਵੋ, ਤੇ ਤੁਸੀਂ ਉਹਨਾਂ ਨੂੰ ਸਪੋਰਟ ਨਾ ਕਰੋ।
ਬਹੁਤ ਧੰਨਵਾਦ ਜੀ।
ਜੁੜੇ ਰਹੋ Ek Onkar Media ਦੇ ਨਾਲ। ਸੋ ਹਰ ਸਿੱਖ ਦੀ ਭਾਵਨਾ ਆ ਕਿ ਇੱਥੇ ਪਹੁੰਚ ਕੇ ਭਾਈ ਗੁਰਜੀਤ ਦਾ ਗੁਰਜੀਤ ਸਿੰਘ ਜੀ ਦਾ ਸਾਥ ਦਿਓ ਤਾਂ ਜੋ ਕਾਨੂੰਨ ਬਣ ਜਾਵੇ ਤੇ ਸਰਕਾਰ ਤੱਕ ਇਹ ਆਵਾਜ਼ ਪਹੁੰਚੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।